ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਡਿਪਟੀ ਵੀਰ ਕੋਲ ਆਪਾਂ ਆਏ ਹਾਂ। ਅੱਜ ਤੁਹਾਨੂੰ ਟੋਟਲ 4 ਪਸ਼ੂ ਤੁਹਾਨੂੰ ਵਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਦੋ ਤੁਹਾਨੂੰ ਗੱਬਣਾ ਦਿਖਾਉਣੀ, ਇੱਕ ਝੋਟੀ ਵੀ ਗੱਬਣ ਦਿਖਾਉਣੀ, ਇੱਕ ਗਾਂ ਵੀ ਤੁਹਾਨੂੰ ਗੱਬਣ ਦਿਖਾਉਣੀ ਹੈ, ਇੱਕ ਗਾਂ ਬੱਚੇ ਵਾਲੀ ਤੇ ਇੱਕ ਬੱਚੇ ਤੋਂ ਬਿਨਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਠੀਕ ਠਾਕ ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦੇ ਕਰੀਏ ਆਪਣਾ।
ਨਾ ਭਾਜੀ ਡਿਪਟੀ ਜੇ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
9781984725।
ਠੀਕ ਹੈ, ਤੇ ਕਿਹੜੀ ਤੋਂ ਕਰ ਲਈਏ ਸ਼ੁਰੂ ਫਿਰ?
ਹਾਂਜੀ, ਇੱਥੋਂ ਕਰ ਲਓ ਜਰਸੀ ਤੋਂ।
ਠੀਕ ਹੈ, ਬਿਨਾਂ ਬੱਚੇ ਵਾਲੀ ਤੋਂ ਸ਼ੁਰੂ ਕਰ ਲਈਏ ਫਿਰ। ਕਿੰਨਾ ਜਿਹਦੇ ਕੋਲ ਦੁੱਧ ਵੀਰ ਜੀ?
ਦੁੱਧ ਭਾਜੀ ਪੱਕਾ ਇਹਦੇ ਕੋਲ 7 ਤੋਂ ਤਾਂ ਹੀ ਹੋਊਗਾ, 7.5 ਦੇ ਲਾਗੇ ਬੰਨੇ ਹੈਗਾ, ਕੋਈ 7 ਹੀ ਮੰਨ ਲਈ।
ਅੱਛਾ, ਪੱਕਾ ਦੁੱਧ ਹੈਗਾ।
ਹਾਂ, ਇਸ ਤਰ੍ਹਾਂ ਬਹਿਣਾ ਥੱਲੇ।
ਠੀਕ ਹੈ।
ਤੇ ਇਹ ਭਾਜੀ ਗਾਂ ਨਾ ਅੱਜ ਇਹਨੂੰ ਪੂਰਾ ਮਹੀਨਾ ਇੱਕ ਹੋਇਆ ਜੇ।
ਅੱਛਾ
ਆਪਣੇ ਰਿਸ਼ਤੇਦਾਰਾਂ ਕੋਲ ਹਿਸਾਬ ਨਾਲ ਗਾਈ ਆਈ, ਇਹੋ ਜਿਹੀ ਕੋਈ ਗੱਲ ਨਹੀਂ, ਬੜਾ ਪਿਆਰ ਹੈ ਉਹਨਾਂ ਵੀਰਾਂ ਨਾਲ।
ਅੱਛਾ, ਮਹੀਨਾ ਸੂਈ ਨੂੰ ਹੋਇਆ, ਟੀਕਾ ਭਰੇ ਨੂੰ ਹੋਇਆ।
ਨਹੀਂ, ਮਹੀਨਾ ਭਾਜੀ ਬਣੀ ਨੂੰ ਹੋਇਆ। ਹਾਂ, ਟੀਕਾ ਭਰੇ ਨੂੰ ਮਹੀਨਾ ਆ। 100% ਭਾਜੀ ਗਾਂ ਸੂਣ ਵਾਲੀ ਆ।
ਅੱਛਾ, ਪਰ ਆਪਾਂ ਤਾਂ ਖਾਲੀਆਂ 'ਚ ਦੇਣੀ ਆ, ਜੇ ਚੈੱਕ ਪਾਸ ਨਹੀਂ ਹੈ, ਕਿਉਂਕਿ ਜਦੋਂ ਤੱਕ ਚੈੱਕ ਪਾਸ ਨਹੀਂ ਹੁੰਦਾ।
ਹਾਂਜੀ, ਚਲੋ ਭਾਜੀ ਕੋਈ ਗੱਲ ਨਹੀਂ, ਤੁਸੀਂ ਕਹਿੰਦੇ ਖਾਲੀਆਂ ਹੀ ਦੇ ਦਾਂਗੇ, ਕੋਈ ਗੱਲ ਨਹੀਂ। ਪਰ ਭਾਜੀ ਗਾਈ ਸੂਣ ਵਾਲੀ ਨਿਕਲੂਗੀ, ਗਾਈ ਸੂਣ ਵਾਲੀ ਨਿਕਲੂਗੀ।
ਠੀਕ ਆ, ਠੀਕ ਆ। ਤੇ ਹੁਣ ਦੁੱਧ 7 ਲੀਟਰ ਹੈਗਾ ਪੱਕਾ।
ਹਾਂ, ਦੁੱਧ ਭਾਜੀ ਪੱਕਾ 7 ਲੀਟਰ, ਰਾਤੀ ਅਜੇ ਆਈ ਜੀ ਵੈੜ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ ਲੈ ਜਾ। ਬਾਕੀ ਇਹੋ ਜਿਹੀਆਂ ਗਾਵਾਂ ਦਾ ਦੁੱਧ ਵੀ ਸੰਘਣਾ ਹੁੰਦਾ ਵਾ। ਤੇ ਫਿਕਸ ਜੀ ਹਵਾਨੇ ਦੀ ਮਾਲਕ ਹੈ ਜਿਹੜੀ ਇਹ ਵੀ
ਭਾਜੀ ਇਹ ਨਾ ਜਰਸੀ ਭਾਰੀ ਭੂਰੀ ਆ, ਕੱਦ ਵਜਨ ਵਾਲੀ ਆ। ਹਾਂ, ਨਿੱਗਰ ਪੂਰੀ ਜਿੰਨੀ ਇਹ ਨਿੱਗਰ ਆ।
ਨਿੱਗਰ ਆ ਕਿ ਜਾਣ ਵਾਲੀ ਆ।
ਕਈਆਂ ਜਰਸੀਆਂ ਭਾਜੀ ਇੰਨੀ ਇੰਨੀ ਕੁ ਮਗਰ ਹੁੰਦੀ ਆ, ਵੇਖੋ ਚੌੜੀ ਚਾੜੀ ਬੜੀ ਗਾਂ।
ਹਾਂਜੀ ਹਾਂਜੀ।
ਹਾਂ, ਠੰਡੀ ਧੀਰੀ ਬਾਕੀ।
ਤੇ ਮੁੱਲ ਫਿਰ ਇਹਦਾ
ਮੁੱਲ ਭਾਜੀ ਨਿੱਕਾ ਜਿਹਾ ਇਹਦਾ
ਕਿੰਨਾ?
ਕਰ ਲਈਏ 24,000।
24,000।
ਹਾਂਜੀ,
ਨਹੀਂ ਵਿੱਚੋਂ ਕਰੀਏ ਕੋਈ ਮਾਨਤਾਨ ਕਿਤੋਂ ਹੋਰ ਕਰ ਦਈਏ, 20,000 ਦੀ ਦੇ ਦੇ।
ਦੋ ਕਰ ਦਈਏ। ਚਲੋ ਕੋਈ ਗੱਲ ਨਹੀਂ, ਕਰ ਦਾਂਗੇ 20, ਹੋਰ ਭਾਜੀ 1000 ਕਰ ਦਾਂਗੇ, 19,000 ਤੇ ਹੁਣ ਛੋੜ ਹੀ ਹੋਣੀ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਹੁਣ ਚਲੋ ਆ ਝੋਟੀ ਦਿਖਾਈਏ।
ਇਹ ਗੱਬਣ ਜੇ ਭਾਈ ਤੁਹਾਡੀ।
ਠੀਕ ਆ।
ਹਾਂਜੀ,
ਸੂਆ ਕਿੰਨਾ ਇਹਦਾ?
ਇਹ ਪਹਿਲੇ ਸੂਏ ਆ ਜੀ, ਪਹਿਲੇ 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 ਭਾਜੀ ਪ੍ਰੋਪਰ ਭਾਜੀ ਪਹਿਲੇ ਸੂਏ ਸੂਣੀ।
ਪਹਿਲਾ ਸੂਆ ਸੂਣਾ। ਤੇ ਬਾਕੀ ਪੁੱਛੋ ਲੰਡੀ ਆ ਹਨਾ ਜੋ ਵੀ।
ਪੁੱਛੋ ਭਾਜੀ ਲੰਡੀ, ਤੁਹਾਨੂੰ ਪਤਾ ਹੋ ਜਾਂਦਾ ਫਿਰ ਮਾਲ ਮੂਲ ਜ਼ਿਆਦਾ ਜਮਾਈ ਆ, ਕੱਟੀ ਕੁੱਟੀ ਗਈ ਕਿਤੇ।
ਠੀਕ ਆ। ਤੇ ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਸਿੰਗ ਸੁੰਗ ਬੜੇ ਸੋਹਣੇ ਲੱਗੇ। 24 ਤਰੀਕ ਦੇ ਭਾਜੀ ਦੇ ਮੰਨ ਲਓ ਪੂਰੇ ਹੋਣੇ ਜੇ ਦਿਨ।
ਠੀਕ ਆ। ਬਾਕੀ ਸੋਹਣੀ ਝੋਟੀ ਆ, ਪਹਿਲਾ ਸੂਆ ਜਿਹੜਾ ਇਹਨੇ ਸੂਣਾ। ਚਲੋ ਪਹਿਲਾਂ ਦੇ ਹਿਸਾਬ ਨਾਲ ਕੱਦ ਕਾਠ ਵੀ ਠੀਕ ਆ।
24 ਤਰੀਕ ਨੂੰ ਭਾਜੀ ਤੇ ਦਿਨ ਪੂਰੇ ਹੋਣੇ ਜੀ।
ਠੀਕ ਆ।
ਆਹ ਵਾਲੀ 24 ਤਰੀਕ ਆਉਣੀ ਨਾ, ਉਸ ਦਿਨ ਦਿਨ ਪੂਰੇ। ਵੀਰਾਂ ਨੇ ਸਾਰਾ ਤਰੀਕ ਵਾਰ ਲਿਖਿਆ, ਕੋਈ ਆਪਣਾ ਲਿਖ ਲੇ।
ਠੀਕ ਆ।
ਹਾਂਜੀ, ਉੱਤੇ ਲੈ ਜੇ 2-4 ਦਿਨ ਕਹਿ ਨਹੀਂ ਸਕਦੇ।
ਤੇ ਇਹਦਾ ਫਿਰ ਮੁੱਲ?
ਮੁੱਲ ਭਾਜੀ ਜੇ ਝੋਟੀ ਵੇਚੀਏ ਸਮਾਨ ਸਮੂਗੇ ਫਿਰ ਤਾਂ ਭਾਵੇਂ 70 ਦੀ ਝੋਟੀ ਵੇਚ ਦਈਏ।
ਹਾਂਜੀ। ਹਾਂਜੀ।
ਹੁਣ ਭਾਜੀ ਆਪਾਂ ਦੇ ਦਈਏ 62,000 ਦੀ ਝੋਟੀ।
62,000 ਦੀ।
ਹਾਂਜੀ, ਪੂਰੇ 60 ਦੀ ਦੇ ਦਈਏ, 60 ਦੀ ਦੇ ਦਈਏ।
ਕਿ ਵਿੱਚੋਂ ਕਰਦੀ ਕੋ ਮਾਨਤਾਨ? ਅੱਛਾ, ਪੂਰੇ 60 ਦੀ ਦੇ ਦੋਗੇ। ਚਲੋ ਛੋਟ ਛਾੜ ਮੌਕੇ ਤੇ ਹੋਰ ਕਰ ਦੋਗੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕਰ ਦਾਂਗੇ ਭਾਜੀ, ਦੋ ਹੋਰ ਛੱਡ ਦਾਂਗੇ ਭਾਜੀ।
ਕੋ ਫੋਨ। ਅੱਛਾ, 58,000 ਦੀ ਦੇ ਦੋ।
57,000 ਦੀ ਦੇ, 57 ਦੀ ਭਾਈ ਦੇ ਦਾਂਗੇ।
ਅੱਛਾ, 57 ਦੀ ਦੇ ਦੋਗੇ।
57 ਦੀ ਭਾਈ ਝੋਟੀ ਦੇ ਦਾਂਗੇ, ਪਰ ਝੋਟੀ ਫੁੱਲਣੀ ਖੱਲਣੀ ਬੜੀ ਹੈ ਜੀ, ਤਿਆਰ ਹੋਣੀ ਹੈ ਜੀ।
ਠੀਕ ਹੈ ਜੀ, ਤਿਆਰ ਹੋਣੀ ਆ, ਹਨਾ। ਸੂਆ ਪਹਿਲਾਂ ਇਹਨੇ ਸੂਣਾ ਤੇ ਸੋਹਣੀ ਝੋਟੀ ਆ ਜਿਹੜੀ। ਤੇ ਹੁਣ ਆਹ ਗਾਂ ਜਿਹੜੀ ਬੱਚੇ ਵਾਲੀ ਆ। ਮਗਰ ਕੀ ਜੇ ਇਹਦੇ?
ਆ ਭਾਜੀ, ਇਹਦੇ ਮੈਂ ਬੱਚਾ ਜੀ ਭਾਜੀ।
ਆਹ ਬੱਚਾ ਜੇ ਇਹਦੇ ਮਗਰ। ਤੇ ਦੁੱਧ ਕਿੰਨਾ ਜੇ ਇਹਦੇ ਕੋਲ?
ਦੁੱਧ ਭਾਜੀ 9 ਲੀਟਰ ਇੱਕ ਪੱਕਾ ਪੱਕਾ ਭਾਜੀ 9 ਲੀਟਰ ਦੁੱਧ ਆਪਾਂ ਉਹ ਦੱਸਦੇ ਜਿਹੜਾ ਕੋਈ ਵੀਰ ਚੋਲੇ ਤੇ।
ਹੈਗਾ ਪੱਕਾ ਦੁੱਧ?
ਪਤਾ ਗੱਲ ਮੁੜ ਕੇ ਭਾਜੀ ਕੋਈ ਵੀਰ ਚੋਣ ਆ ਜੇ, ਇੱਕ ਵਾਰੀ ਬਾਲਟੀ ਵਾਲੇ ਵੇਖੀਏ ਵੀ ਨੇ ਦਿੱਤਾ ਗਈ, ਦੂਜੀ ਵਾਰੀ ਵੀਰ ਵਾਲੇ ਵੇਖੀਏ ਵੀ ਮੁੜ ਕੇ ਦੂਰੋਂ ਕੋਈ ਆਵੇ, ਠੀਕ ਹੈ ਨਾ ਗੱਲ?
ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਕੋਈ ਚੋ ਕੇ ਆਪਣੀ ਤਸੱਲੀ ਕਰਕੇ ਖੜੇ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ, ਧਾਰਾਂ ਮਰਾ ਦਈਏ ਭਾਜੀ ਮੜੀ ਜੀ,
ਦਿਖਾ ਦਿਓ। ਚਵਾ ਜਿਹੜਾ ਕਹਿੰਦੇ ਕਿ ਇਹਦਾ ਦਿਖਾ ਦਈਏ ਇੱਕ ਵਾਰੀ।
ਖਾ ਲਈਏ।
ਦਿਖਾ ਦਿਓ। ਠੀਕ ਹੈ ਜੀ।
ਲਓ ਭਾਜੀ।
ਤੇ ਕਿੰਨਾ ਫਿਰ ਮੁੱਲ ਇਹਦਾ?
ਮੁੱਲ ਭਾਜੀ ਬੈਠ ਦੇ 4-5 ਦਿਨ ਸਾਂਭ ਲਈਏ ਨਾ, ਮਤਲਬ ਸੇਵ ਘਰ ਤੇ ਠੀਕ ਹੀ, ਚਲੋ ਸੇਵਾ ਵਾਲੇ ਘਰੋਂ ਨਹੀਂ ਏਡੀ ਆਈ।
ਹਾਂਜੀ। ਠੀਕ ਆ।
ਬੈਠ ਤੇ ਭਾਵੇਂ 32,000 ਦੀ ਵੇਚ ਦਈਏ।
ਠੀਕ ਆ।
ਜੇ 2 ਦਿਨ ਹੀ ਸਾਂਭਦੇ, ਤੁਹਾਨੂੰ ਪਤਾ ਅੱਜ ਗਾਂ ਪਾਈਏ ਦਿਨੇ ਗਾਂ ਦੱਸ ਦਿੰਦੀ ਆ,
ਹਾਂਜੀ ਹਾਂਜੀ।
ਪਰ ਅੱਜ ਆਪਾਂ ਦੇ ਦਈਏ 27,000 ਦੀ।
27,000 ਦੀ।
ਹਾਂਜੀ, 26 ਦੀ ਦੇ ਦਈਏ, 24 ਦੀ ਦੇ ਦਾਂਗੇ, 24,000 ਦੀ ਭਾਜੀ ਦੇ ਦਾਂਗੇ।
ਵਿੱਚੋਂ ਕਰ ਦੋ ਕਿ ਮਾਨਤਾਨ ਹੋਰ? ਕਿ ਪੰਜੇ ਦੀ ਦੇ ਦਈਏ? ਅੱਛਾ। ਠੀਕ ਆ।
ਹਾਂ, ਬਾਕੀ ਦੁੱਧ 9 ਲੀਟਰ ਜੇ।
ਠੀਕ ਆ।
ਹਾਂਜੀ,
ਤੇ ਚਲੋ ਹੁਣ ਜਿਹੜੀ ਇੱਕ ਇਹ ਤੋਂ ਅਗਲੇ ਬੰਨੇ ਉਹ ਵੀ ਦਿਖਾ ਦਿਓ। ਇਹ ਗੱਭਣ ਜੇ?
ਲਓ ਭਾਜੀ, ਇਹ ਭਾਜੀ ਗੱਭਣ ਜੇ ਬੱਚੀ।
ਇਹ ਕਿੰਨਾ ਕੁ ਲੈ ਜੂ ਟਾਈਮ?
ਇਹ ਭਾਜੀ 6 ਤੋਂ 7 ਦਿਨ ਵੱਧ ਤੋਂ ਵੱਧ ਖੜਦੀ ਏ। ਇਧਰ ਦੇਖੋ, ਏਦਾਂ ਟਿੱਪ ਦੇਣੀ ਆਪਾਂ ਵੀ ਕੇ।
ਇਹ ਵੀ ਠੰਡੀ ਧੀਰੀ ਆ ਕੇ। ਅੱਛਾ।
ਇਹ ਤਾਂ ਮੋਟਰ ਲੱਗੀ ਆ, ਥਣ ਵੇਖੋ ਮੂੰਹ
ਠੀਕ ਆ। ਅਜੇ ਗੱਭਣ ਆ ਤੇ ਆਪਾਂ ਦੇਖ ਸਕਦੇ ਹਾਂ, ਬਿਲਕੁਲ ਸਾਫ਼ ਧਾਰ ਆ ਜਿਹੜੀ। ਚਲੋ ਖੋਲੋ ਹਾਂ, ਤੋਰ ਦਈਏ ਇਹਨਾਂ ਨੂੰ।
ਐਂ ਬਾਜੀ, ਵੇਖੋ ਥਣ ਕਿੱਡੇ ਸੋਹਣੇ।
ਤੇ ਉਤਰਾ ਇਹ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਭਾਜੀ ਇਹਨੇ ਪਹਿਲੇ ਨੇ ਦਿੱਤਾ ਜੇ 16-17 ਕਿਲੋ।
ਅੱਛਾ।
ਹਾਂਜੀ, ਤੇ ਇਹਦੇ 6-7 ਦਿਨ ਖੜਦੀ, ਇਹਦੇ ਪੂਰੀ ਬਾਨੀ ਆ ਗਾਂ।
ਠੀਕ ਆ।
ਹਾਂ, ਬਾਕੀ ਸੋਹਣੀ ਸਾਣੀ ਬੜੀ ਆ।
ਤੋਰ ਦੋ ਇੱਕ ਵਾਰੀ।
ਦੂਜੇ ਸੂਏ ਸੂਣੀ ਜੀ।
ਭਾਜੀ ਪਤਾ ਗੱਲ ਆ, ਉਹਨਾਂ ਕਿਹਾ ਜਦੋਂ ਗਾਂ ਸੂੰਦੀ ਨਾ, ਕੋਈ ਰੱਸੀ ਰੱਸੀ ਨਹੀਂ ਪਾਉਣੀ, ਕੋਈ ਬੱਚਾ ਛੱਡਣ ਦੀ ਨਹੀਂ ਲੋੜ ਇਹਦਾ।
ਹਾਂਜੀ, ਠੀਕ ਆ,
ਠੰਡੀ ਧੀਰੀ ਆ ਪੂਰੀ ਆਗੇ, ਅਜੇ ਬਣਨੀ ਆ ਵੈੜ।
ਠੀਕ ਠੀਕ ਹੈ।
ਹਾਂਜੀ,
ਤੇ ਆ ਬੱਚਾ ਲੱਗ ਗਿਆ ਜੀ ਵੀਰ ਜੀ ਥੱਲੇ ਇੱਧਰ।
ਜਿਹੜਾ ਭਾਜੀ ਵੈੜ ਮੰਨ ਲਓ ਇਹ ਲੈ ਜੂ ਨਾ ਤੇ ਯਾਦ ਕਰੂਗਾ ਕਿ ਡੰਗਰ ਆਪਾਂ ਲਏ ਘਰ ਚੋਂ ਚਾਰੇ ਪੰਜੇ ਹੀ।
ਹਾਂਜੀ, ਠੀਕ ਆ।
ਹਾਂਜੀ, ਐ ਮਲਾਈ ਆ, ਵਧੀਆ ਭਾਜੀ ਪਿੰਡਾ, ਮਲਾਇਆ ਪਿੰਡਾ ਗਾਂ।
ਤੇ ਮੁੱਲ ਫਿਰ ਉਹਦਾ
ਹਾਂ, ਮੁੱਲ ਭਾਜੀ ਦਾ ਨਿੱਕਾ ਜਿਹਾ ਹੀ ਆ,
ਕਿੰਨਾ ਕੁ?
ਕਰ ਲਈਏ 45,000।
45,000।
ਹਾਂਜੀ, 40 ਦੀ ਦੇ ਦਈਏ ਵੈੜ, ਦੋ ਹੋਰ ਛੱਡ ਦਈਏ, 38 ਦੀ ਭਾਜੀ ਦੇ ਦਾਂਗੇ।
ਕੀ ਕਰਨਾ ਵਿੱਚ ਮਾਨਤਾਨ? 40 ਦੀ ਦੇ ਦੋਗੇ? 38 ਦੀ।
ਜਾਓ ਵੈੜ ਪਾਲੀ, ਵੈੜ 45,000 ਦੀ ਆ।
ਠੀਕ ਹੈ। ਤੇ ਉਹ ਬੱਚਾ ਕਰ ਲਓ ਇੱਕ ਵਾਰੀ ਸਾਈਡ ਤੇ।
ਹਾਂ, ਕੋਈ ਗੱਲ ਨਹੀਂ ਭਾਜੀ, ਹੋਰ ਹਜ਼ਾਰ ਛੱਡ ਦਾਂਗੇ ਇਹਦਾ, 37 ਦੀ ਦੇ ਦਾਂਗੇ ਉਸੀ 37 ਦੀ ਭਾਜੀ।
ਅੱਛਾ, 37 ਦੀ ਦੇ ਦਿਓ। ਬਾਕੀ ਇਹ ਆ ਕਿ ਚਲੋ ਕੋਈ ਫੋਨ ਲਾਵੇ, 37 ਚ ਵੀ ਕਰ ਦੋਗੇ ਮਾਨਤਾਨ ਨਾ।
ਕੋਈ ਗੱਲ ਨਹੀਂ ਭਾਈ, ਕਰ ਦਾਂਗੇ ਛੋਟ ਛਾਪਾ, ਬਾਕੀ ਗਾਂ ਬੜੀ ਵਧੀਆ।
ਠੀਕ ਆ।
ਹਾਂਜੀ, ਐ ਮੁਲਾਇਮ ਪਿੰਡਾ ਗਾਂ, ਦੁੱਧ ਵਾਲੀ ਗਾਂ ਆ।
ਤੇ ਬਾਕੀ ਜੋ ਵੀ ਆ ਤੁਹਾਡੇ ਸਾਹਮਣੇ ਹੀ ਆ, ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਖੜੇ।
ਹਾਂ, ਤਸੱਲੀ ਕਰ ਲੈ ਕੋਈ ਭਾਜੀ, ਪਤਾ ਗੱਲ ਹਾਂ ਬੜਾ ਭਾਜੀ ਪਿਛਲੀ ਵੀਡੀਓ ਆਪਾਂ ਪਾਈ ਨਾ ਤੇ ਵੀਰਾਂ ਤਸੱਲੀ ਕਰਕੇ ਇੱਥੋਂ ਮਾਲ ਖੜਿਆ।
ਹਾਂਜੀ, ਠੀਕ ਆ,
ਹਾਂ, ਪੈਸੇ ਖਰਚਣੇ ਆ, ਤਸੱਲੀ ਕਰਨਾ ਆਪਣੀ।
ਠੀਕ ਆ ਵੀਰ ਜੀ।
ਹਾਂਜੀ।
ਬਾਕੀ ਜੋ ਵੀ ਆ ਤੁਹਾਡੇ ਸਾਹਮਣੇ ਹੀ, ਆਪਣੀ ਸਮਝਣਾ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਖੜੋ ਜੀ, ਆਪਣੀ ਚੁਆਈ ਕਰਕੇ ਪਾਸ ਕਰਕੇ ਖੜੋ।